ਕਿ ਅਸੀਂ ਅੱਜ ਇਸ ਪੰਡਾਲ ਦੇ ਵਿੱਚ ਸਾਰੇ ਇਕੱਠੇ ਹੋਏ ਹਾਂ, ਅਸੀਂ ਇਸ ਕਾਲਜ ਦੀ ਗੋਲਡਨ ਜੁਬਲੀ ਮਨਾ ਰਹੇ ਹਾਂ।
ਸ਼ਮਾ ਰੌਸ਼ਨ ਕਰਨ ਦੀ ਜੋ ਰਸਮ ਉਹ ਨਿਭਾਈ ਜਾ ਰਹੀ ਹੈ। ਮਹਿਮਾਨਾਂ ਦੇ ਨਾਲ ਕਾਲਜ ਦੇ ਪ੍ਰਿੰਸੀਪਲ ਡਾਕਟਰ ਰਾਕੇਸ਼ ਜਿੰਦਲ ਜੀ ਮੌਜੂਦ ਨੇ। ਮੈਂ ਸਰਦਾਰ ਇੰਦਰਜੀਤ ਸਿੰਘ ਢਿੱਲੋਂ ਜੀ ਨੂੰ ਬੇਨਤੀ ਕਰਦਾ ਕਿ ਇਸ ਤੋਂ ਤੁਰੰਤ ਬਾਅਦ ਅਸੀਂ ਯੂਨੀਵਰਸਿਟੀ ਧੁਨੀ ਜਿਹੜੀ ਹੈਗੀ ਹੈ ਤੇ ਨਾਲ ਹੀ ਮੈਂ ਆਡੀਅੰਸ ਨੂੰ, ਦਰਸ਼ਕਾਂ ਨੂੰ ਬੇਨਤੀ ਕਰਦਾ ਕਿ ਸਾਡੀ ਇੱਕ ਰਸਮ ਹੈ।
ਐਸੀ ਇਸ਼ਕ ਬਾਜ਼ਾਰ ਦੀ ਰੀਤ ਵੇਖੀ, ਲੱਖਾਂ ਸਾਲ ਆਏ ਤੇ ਰਸੀਦ ਕੋਈ ਨਾ। ਸਰਦਾਰ ਜੀ, ਇੱਕ ਦਿਨ ਇੱਕ ਗੋਰਾ ਮਿਲਿਆ।
ਸਾਹਮਣੇ ਇੱਧਰ। ਖੁੱਲੇ ਰਹੀ ਜੀ, ਖੁੱਲੇ ਪਲੀਜ਼। ਆਓ ਸਰ।
ਅੱਗੇ ਕਰੀ ਜਾਂਦਾ, ਤੂੰ ਕਹਿੰਦਾ ਖੁੱਲੇ ਰਹੀ।
ਉਹਨਾਂ ਨੂੰ ਤਾਂ ਕਹੀ ਰਿਹਾ ਨਾ।
ਇਹ ਨਾ ਇੱਕ
ਮੰਗਲਾ ਜੀ ਆਓ, ਪਿੱਛੇ ਕਿਉਂ ਰਹਿੰਦੇ ਹੁੰਦੇ ਮੰਗਲਾ ਜੀ? ਆਓ ਜੀ।
<laughs>
ਸਾਈਂ ਵੇ ਬਾਹੋਂ ਫੜ ਬੇੜੇ ਬੰਨੇ ਲਾਈ, ਸਾਈਂ ਵੇ ਮੇਰਿਆਂ ਗੁਨਾਹਾਂ ਨੂੰ ਲੁਕਾਈ, ਸਾਈਂ ਵੇ ਨਾਲ ਨਾਲ ਤਾੜੀਆਂ ਵਜਾਈ, ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ, ਕਿ ਬਾਹੋਂ ਫੜ ਬੇੜੇ ਬੰਨੇ ਲਾਈ, ਆ ਮੇਰਿਆਂ ਗੁਨਾਹਾਂ ਨੂੰ ਲੁਕਾਈ, ਕਿ ਹਾਜ਼ਰਾ ਹਜ਼ੂਰ ਵੇ ਤੂੰ ਆਈ, ਕਿ ਫੇਰੇ ਮਸਕੀਨਾਂ ਵੱਲ ਪਾਈ, ਬੋਲ ਖਾਕਸਾਰਾਂ ਦੇ ਪੁਗਾਈ, ਮੈਨੂੰ ਮੇਰੇ ਅੰਦਰੋਂ ਮੁਕਾਈ, ਅਟਕੀਏ ਤਾਂ ਫੜ ਕੇ ਉਠਾਈ, ਔਖੇ ਸੌਖੇ ਰਾਹਾਂ ਚੋਂ ਲੰਘਾਈ, ਕਲਾ ਨੂੰ ਵੀ ਹੋਰ ਚਮਕਾਈ, ਸਾਜ਼ ਰੁੱਸ ਗਏ ਤਾਂ ਮਨਾਈ, ਇਹਨਾਂ ਨਾਲ ਆਵਾਜ਼ ਵੀ ਰਲਾਈ, ਜੀ ਕੰਨੀ ਕਿਸੇ ਗੀਤ ਦੀ ਫੜਾਈ, ਕਿ ਨਗਮੇ ਨੂੰ ਫੜ ਕੇ ਜਗਾਈ, ਆ ਤਾਲ ਵਿੱਚ ਤੁਰਨਾ ਸਿਖਾਈ, ਅਸੀਂ ਸੱਜ ਬੈਠੇ ਚਾਈ ਚਾਈ, ਆ ਥੋੜੀ ਬਹੁਤੀ ਅਦਾ ਵੀ ਸਿਖਾਈ, ਕਿ ਲਫ਼ਜ਼ਾਂ ਦਾ ਸਾਥ ਵੀ ਨਿਭਾਈ, ਕਿ ਕੰਨੀ ਕਿਸੇ ਗੀਤ ਦੀ ਫੜਾਈ, ਆ ਨਗਮੇ ਨੂੰ ਫੜ ਕੇ ਜਗਾਈ, ਕਿ ਮੇਰੇ ਨਾਲ ਨਾਲ ਤੂੰ ਵੀ ਗਾਈ, ਘੁੱਟ ਘੁੱਟ ਸਭ ਨੂੰ ਪਿਆਈ, ਆ ਰੂਹਾਂ ਨੂੰ ਨਾ ਐਵੇਂ ਦੇ ਨਸ਼ੇ ਵੀ ਚੜਾਈ, ਗੁੰਬਦ ਗਰੂਰ ਦੇ ਗਿਰਾਈ, ਤਾਰਿਆਂ ਦੇ ਦੇਸ ਲੈ ਕੇ ਜਾਈ।
ਜੋ TpdMalwa College neighbourhood campus ਦੇ ਵਿੱਚ ਗੋਲਡਨ ਜੁਬਲੀ ਬੜੀ ਹੀ ਧੂਮ-ਧਾਮ ਨਾਲ ਅੱਜ ਆਪਾਂ ਸਾਰੇ ਜਾਣੇ ਮਨਾ ਰਹੇ ਨੇ। ਮੇਰੇ ਸਤਿਕਾਰਯੋਗ ਪ੍ਰਿੰਸੀਪਲ ਸਾਹਿਬ, ਸਾਰਾ ਸਟਾਫ, ਇੱਥੇ ਨਾਲ ਆਏ ਹੋਏ ਸਾਡੇ ਜ਼ਿਲ੍ਹੇ ਦੇ ਅਫਸਰ ਸਾਹਿਬਾਨ, ਡੀਸੀ ਸਾਹਿਬ, ਐਸਐਸਪੀ ਸਾਹਿਬ, ਆਈਜੀ ਸਾਹਿਬ, ਸਬ ਡਿਵੀਜ਼ਨ ਦੇ ਅਫਸਰ ਸਾਹਿਬਾਨ, ਸਾਹਮਣੇ ਬਹੁਤ ਹੀ ਇਸ ਪ੍ਰੋਗਰਾਮ ਦਾ ਜੋ ਉਚੇਚੇ ਤੌਰ ਤੇ ਹੁਕਮ ਹੋਇਆ ਸੀ ਬੱਚਿਆਂ ਦਾ ਵੀ ਸਾਡੇ ਬਹੁਤ ਹੀ ਜੋ ਪੰਜਾਬ ਬੋਲੀ ਨੂੰ ਬਹੁਤ ਉੱਚਾ ਲੈ ਕੇ ਗਏ ਨੇ ਸਰਤਾਜ ਜੀ ਹੁਣਾਂ ਬਾਰੇ।
ਇੱਕ ਮਿੰਟ ਭਾਜੀ, ਇੱਕ ਮਿੰਟ ਹੋ ਜਾਣਾ। ਫਿਰ ਯਾਰ ਉਧਰ ਸਾਈਡ ਹੋ ਜਾਣਾ ਮੈਂ।
ਇਸ ਗੋਲਡਨ ਜੁਬਲੀ ਦੀ ਮੈਂ ਸਾਰੇ ਸਟੂਡੈਂਟਾਂ ਨੂੰ, ਖਾਸ ਕਰਕੇ ਜੇ ਪਿਛਲੇ ਸਮੇਂ ਦੀ ਗੱਲ ਕਰੀਏ, ਜੋ ਇਹ ਕਾਲਜ 50 ਸਾਲਾਂ ਜੋ ਇਸ ਇਲਾਕੇ ਦੇ ਵਿੱਚ ਖਾਸ ਕਰਕੇ ਬਰਾਜ ਦੀ ਜ਼ਮੀਨ ਦੇ ਵਿੱਚ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਨੇ, ਉਹਨਾਂ ਨੇ ਵਡੇਰਿਆਂ ਨੇ ਇਸ ਜ਼ਮੀਨ ਨੂੰ ਅਲਾਟ ਕਰਕੇ ਇੱਕ ਵਿੱਦਿਆ ਦਾ ਮੰਦਿਰ ਬਣਾਇਆ ਸੀ। ਅੱਜ ਉਸ ਵਿੱਦਿਆ ਦੇ ਮੰਦਿਰ ਦੇ ਜੋ ਚਾਨਣ ਮੁਨਾਰੇ ਨੇ, ਉਹ ਬਹੁਤ ਵੱਡੀਆਂ ਵੱਡੀਆਂ ਅਹੁਦਿਆਂ ਦੇ ਉੱਤੇ ਆਪਣਾ ਆਨੰਦ ਮਾਣ ਰਹੇ ਨੇ। ਅਸੀਂ ਵੀ ਅੱਜ ਆਸ ਕਰਦੇ ਹਾਂ। ਅੱਜ ਮੈਂ ਵੇਖ ਰਿਹਾ ਸੀ, ਬੱਚੇ ਬਹੁਤ ਹੀ ਐਕਸਾਈਟਡ ਨੇ ਔਰ ਸਾਰੇ ਜਾਣੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਜੋ ਭੰਗੜਾ ਗਿੱਧਾ ਪਾ ਰਹੇ ਨੇ। ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ। ਸਮਾਜ ਦੇ ਵਿੱਚ ਸਾਨੂੰ ਇਹ ਖੁਸ਼ੀਆਂ, ਇਹੋ ਜਿਹੀਆਂ ਰੌਣਕਾਂ ਮੇਲਾਂ ਆਪਣੇ ਭਾਈਚਾਰਕ ਤੌਰ ਤੇ ਮਨਾਉਣੀਆਂ ਚਾਹੀਦੀਆਂ ਨੇ। ਤੇ ਖਾਸ ਮੈਂ ਇੱਕ ਬੇਨਤੀ ਵੀ ਕਰਨੀ ਚਾਹੁੰਦਾ, ਐਜੂਕੇਸ਼ਨ ਦੇ ਡਿਪਾਰਟ ਦੇ ਨਾਲ ਨਾਲ ਤੁਸੀਂ ਨੌਜਵਾਨ ਹੈ, ਫਿਊਚਰ ਤੁਹਾਡਾ ਹੈ ਔਰ ਇੱਕ ਅੱਜ ਆਪਣੇ ਸਟੇਟ ਨੂੰ ਜੋ ਬਹੁਤ ਮਾੜੀ ਲਾਗ ਲੱਗੀ ਹੈ, ਜੋ ਨਸ਼ਿਆਂ ਦੀ, ਇੱਕ ਤੁਸੀਂ ਐਸਾ ਵਰਗ ਹੈ ਜੋ ਕਾਲਜ ਚ ਆ ਕੇ ਇਸ ਦੇ ਵਿੱਚ ਮਾੜੇ ਅਸਰ ਦਾ ਜੋ ਜ਼ਿੰਦਗੀ ਸਾਡੀ ਬਰਬਾਦ ਹੋ ਰਹੀ ਹੈ, ਤੇ ਤੁਸੀਂ ਜਾ ਕੇ ਬਾਹਰਲੇ ਪਿੰਡਾਂ ਦੇ ਵਿੱਚ ਆਪਣੇ ਭਾਈਚਾਰਕ ਤੌਰ ਤੇ ਉਹਨਾਂ ਬੱਚਿਆਂ ਨੂੰ ਅਵੇਅਰ ਕਰੋ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਡੁੱਬੇ ਪਏ ਨੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹ ਜਿਹੜਾ ਅੱਜ ਪੰਜਾਬ ਦੀ ਜਵਾਨੀ ਖਤਮ ਹੋਣ ਲੱਗੀ ਹੈ, ਤੁਹਾਡਾ ਬਹੁਤ ਵੱਡਾ ਰੋਲ ਰਹੂਗਾ ਜੋ ਸਾਡੇ ਲਾਹਨਤ ਨਸ਼ਿਆਂ ਦੀ ਸਾਡੇ ਪੰਜਾਬ ਨੂੰ ਚੁੰਬੜੀ ਹੋਈ ਹੈ, ਤੁਹਾਡੇ ਤਹੱਈਏ ਨਾਲ, ਤੁਹਾਡੀ ਹਿੰਮਤ ਦੇ ਨਾਲ ਅਸੀਂ ਇਹਨੂੰ ਪੰਜਾਬ ਦੇ ਵਿੱਚੋਂ ਜੜ੍ਹਾਂ ਪੱਟ ਕੇ ਰੱਖਾਂਗੇ। ਸੋ ਸਾਨੂੰ ਹੁਕਮ ਹੋਇਆ ਸੀ, ਪਿਛਲੀ ਵਾਰ ਮਹਾਰਾਜ ਸਾਹਿਬ ਇੱਥੇ ਆਏ ਸੀ, ਕੁਦਰਤੀ ਹੈਲੀਪੈਡ ਵੀ ਇੱਥੇ ਸੀ, ਸਾਰੇ ਅਫਸਰ ਸਾਹਿਬ ਬੈਠੇ ਨੇ। ਪ੍ਰਿੰਸੀਪਲ ਸਾਹਿਬ ਨੇ ਮੈਨੂੰ ਪਹਿਲਾਂ ਅੱਧਾ ਘੰਟਾ ਮੇਰੇ ਨਾਲ ਮੁਲਾਕਾਤ ਕੀਤੀ। ਕਹਿੰਦੇ ਅਸੀਂ ਕੋਈ ਸਾਡੀਆਂ ਡਿਮਾਂਡ ਨੇ, ਉਹ ਪੂਰੀਆਂ ਕਰ ਦਿੱਤੀਆਂ ਜਾਣ ਤੇ ਇੱਥੇ ਹੋਰ ਵੀ ਬਿਹਤਰ ਹੋ ਜਾਊਗਾ। ਅੱਜ ਮੈਂ ਮਾਣ ਤੇ ਫਕਰ ਮਹਿਸੂਸ ਕਰਦਾ ਔਰ ਧੰਨਵਾਦ ਕਰਦਾ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦਾ। ਤੁਹਾਨੂੰ ਅੱਜ ਪਤਾ ਹੈ ਵੀ ਸੈਸ਼ਨ ਚੱਲ ਰਿਹਾ ਸੀ, ਅੱਜ ਬਜਟ ਦਾ ਡਿਬੇਟ ਸੀ, ਉਦੋਂ ਬਾਅਦ VOTING ਸੀ। ਸਪੀਕਰ ਸਾਹਿਬ ਨੇ ਮੈਨੂੰ ਮਨਾ ਕਰ ਦਿੱਤਾ ਸੀ ਵੀ ਤੁਸੀਂ ਜਾਣਾ ਨਹੀਂ।
ਪਰ ਮੇਰਾ ਦਿਲ, ਦਿਮਾਗ, ਸੋਚ ਇੱਥੇ ਸੀ ਵੀ ਮੈਂ ਵੀ ਆਪਦੇ ਪਰਿਵਾਰ ਦੇ ਵਿੱਚ, ਬੱਚਿਆਂ ਦੇ ਵਿੱਚ ਜਾ ਕੇ ਇਸ ਖੁਸ਼ੀ ਦਾ ਆਨੰਦ ਮਾਣਾਂ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਕੋਲੇ ਜਾ ਕੇ ਸੀਟ ਤੇ ਬੇਨਤੀ ਕੀਤੀ ਵੀ ਮਹਾਰਾਜ ਸਾਹਿਬ, ਮੇਰੇ ਕਾਲਜ ਦੇ ਵਿੱਚ ਬਹੁਤ ਵੱਡਾ ਫੰਕਸ਼ਨ ਹੋ ਰਿਹਾ ਹੈ। ਮੈਨੂੰ ਬੜੇ ਪਿਆਰ ਸਤਿਕਾਰ ਨਾਲ ਕਿਹਾ, ਕਹਿੰਦੇ ਤੁਸੀਂ ਚਲੇ ਜਾਓ, ਅਸੀਂ ਆਪੇ ਸਾਰਾ ਪਿਛਲੋਂ ਜਿਹੜਾ ਇਸ ਸੈਸ਼ਨ ਦਾ ਜੋ ਵੀ ਕੰਮਕਾਰ ਹੈ ਅਸੀਂ ਵੇਖ ਲਵਾਂਗੇ।
ਹਾਂ, ਕੀਬੋਰਡ ਹੋਰ ਘਟਾ ਦਿਓ ਥੋੜਾ ਜਿਹਾ ਕੀਬੋਰਡ। ਇਹ ਉਦਾਸ ਦਿਸੇ, ਇਹ ਜੋ ਗਮ ਜ਼ਦਾ ਏ, ਇਹ ਜੋ ਦਿਲ ਫਿਗਾਰੀਆਂ ਚ ਚੂਰ ਦਿਸਦਾ। ਇਹ ਉਦਾਸ ਦਿਸੇ, ਇਹ ਜੋ ਗਮ ਜ਼ਦਾ ਏ, ਇਹ ਜੋ ਦਿਲ ਫਿਗਾਰੀਆਂ ਚ ਚੂਰ ਦਿਸਦਾ। ਇਹਨੂੰ ਪੁੱਛੋ ਕੀ ਖੱਟਿਆ ਏ ਦਿਲਬਰੀ ਚੋਂ, ਅੱਗੋਂ ਆਖੂ ਹੁਣ ਦਿਲਬਰ ਚੋਂ ਹੁਜ਼ੂਰ ਦਿਸਦਾ। ਇਹ ਉਦਾਸ ਦਿਸੇ, ਇਹ ਜੋ ਗਮ ਜ਼ਦਾ ਏ, ਇਹ ਜੋ ਦਿਲ ਫਿਗਾਰੀਆਂ ਚ ਚੂਰ ਦਿਸਦਾ। ਇਹਨੂੰ ਪੁੱਛੋ ਕੀ ਖੱਟਿਆ ਏ ਦਿਲਬਰੀ ਚੋਂ, ਅੱਗੋਂ ਆਖੂ ਹੁਣ ਦਿਲਬਰ ਚੋਂ ਹੁਜ਼ੂਰ ਦਿਸਦਾ। ਇਹਨਾਂ ਕਰਕੇ ਹੀ ਇਸ਼ਕ ਦੇ ਯਾਰ ਨੂੰ ਦੇਖਣੇ ਨੂੰ ਆਇਆ ਦੇਸ ਪਰਦੇਸ ਮੈਂ ਚੀਰ ਸਾਈਂ।
ਬੜੀ ਖੁਸ਼ੀ ਦਾ ਦਿਨ ਹੈ। ਸਾਡੇ ਰਾਮਪੂਰਾ ਫੂਲ ਦੇ ਵਿੱਚ ਜੋ ਪਿਛਲੇ 50 ਸਾਲਾਂ ਤੋਂ ਕਾਲਜ ਸਥਾਪਿਤ ਹੋਇਆ ਸੀ, ਅੱਜ ਉਹਦੀ ਗੋਲਡਨ ਜੁਬਲੀ ਮਨਾਈ ਹੈ। ਸਾਰੇ ਇੱਥੇ ਅੱਜ ਪੁਰਾਣੇ ਸਟੂਡੈਂਟ ਵੀ ਆਏ ਨੇ। ਅੱਜ ਕਿੰਨਾ ਸਟੂਡੈਂਟਾਂ ਨੇ ਬਹੁਤ ਹੀ ਆਪਣੀ ਖੁਸ਼ੀ ਦਾ ਜ਼ਾਹਰ ਕੀਤਾ ਔਰ ਭਾਈਚਾਰਕ ਤੌਰ 'ਤੇ ਇਹ ਬਹੁਤ ਚੰਗੀ ਗੱਲ ਹੈ ਵੀ ਜਿਹੜਾ ਸਾਨੂੰ ਹੁਕਮ ਕੀਤਾ ਗਿਆ ਸੀ ਸਾਰੇ ਸਟੂਡੈਂਟਾਂ ਵੱਲੋਂ ਵੀ ਅਸੀਂ ਵਧੀਆ ਪ੍ਰੋਗਰਾਮ ਰੱਖਣਾ ਅਤੇ ਤੁਸੀਂ ਇਸ ਗੱਲ 'ਚ ਆਇਓ। ਅਸੀਂ ਅਰੇਂਜਮੈਂਟ ਵੀ ਅਸੀਂ ਸਾਰਾ ਆਪ ਕਰਵਾਇਆ ਔਰ ਅੱਜ ਮੈਨੂੰ ਵੀ ਮਨ ਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂ ਜਿਹੜੀ ਇਹ ਕਾਲਜ ਹੈ ਇਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਵਡੇਰਿਆਂ ਨੇ ਦਿੱਤੀ ਸੀ। ਜਿੰਨਾ ਵੀ ਇਨਫਰਾਸਟਰਕਚਰ ਉਦੋਂ ਬਾਅਦ ਅਤੇ ਜਿਹੜੀ ਇੱਥੇ ਨੇਬਰਹੁੱਡ ਕੈਂਪ ਪਿਛਲੀ ਗੌਰਮੈਂਟ 'ਚ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਆਇਆ, ਉਦੋਂ ਮਹਾਰਾਣੀ ਸਾਹਿਬਾਂ ਵੀ ਇਹਦੀ ਇਨੋਗ੍ਰੇਸ਼ਨ ਕਰਕੇ ਗਏ ਸੀ। ਔਰ ਜਿਹੜੇ ਬੱਚੇ ਸਾਡੇ ਗਰੀਬ ਪਰਿਵਾਰਾਂ ਦੇ ਪਟਿਆਲੇ, ਚੰਡੀਗੜ੍ਹ ਜਾਂਦੇ ਸੀ 2-2 ਏਕੜ ਵਾਲੇ, ਟੋਟਲ ਜਿਹੜਾ ਪੜ੍ਹਾਈ ਦਾ ਉਹ ਇੱਥੇ ਸਾਡੇ ਰਾਮਪੂਰਾ ਫੂਲ ਦੇ ਵਿੱਚ ਹੀ ਸਾਰੀਆਂ ਸਟੱਡੀਜ਼ ਦੀ ਇੱਥੇ ਆ ਚੁੱਕੀਆਂ ਨੇ ਕੋਰਸ ਵਗੈਰਾ। ਇਹ ਵੀ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਪਰਿਵਾਰ ਦੀ ਦੇਣ ਹੈ। ਅੱਜ ਵੀ ਜੋ ਇਸ ਕਾਲਜ ਨੇ ਰਾਸ਼ੀ ਮੰਗੀ ਸੀ ਐਡੀਟੋਰੀਅਲ ਲਈ, ਤੁਹਾਡੇ ਲਾਇਬ੍ਰੇਰੀ ਲਈ, ਜੋ ਵੀ ਇਹਨਾਂ ਨੇ ਮੰਗਿਆ ਸੀ, ਮਹਾਰਾਜ ਸਾਹਿਬ ਨੇ ਉਹਦੇ ਆਏ ਸੀ, ਅੱਜ ਮੈਂ ਪੁੱਛ ਕੇ ਆਇਆ, ਉਹਨਾਂ ਨੇ ਨਾਲ ਦੀ ਨਾਲ ਕਹਿਤਾ ਵੀ ਜਾ ਕੇ ਅਨਾਉਂਸ ਕਰ ਦਿਓ ਤੇ ਫੰਡ ਜਲਦੀ ਆ ਪਹੁੰਚਣਗੇ।
ਇੱਕ ਸਰ
ਮੋਹਾਲੀ ਦੇਣ ਲੱਗ ਗਏ, ਉੱਥੇ ਫੰਡ ਵੀ ਵਾਸਤੇ ਹੋਣਗੇ, ਉਹ ਪ੍ਰੋਸੈਸ ਹੌਲੀ ਹੌਲੀ ਹੋ ਜਾਊਗਾ, ਸਾਰਾ ਕੁਝ ਠੀਕ ਹੋ ਜਾਊਗਾ।
ਇੱਕ ਸਰ ਇਲਾਕੇ ਦੀ ਪਿੱਛੇ ਰਹਿ ਜਾਂਦੇ ਆ।
ਵੇਖੋ, ਪਹਿਲੀ ਗੱਲ ਹੈ ਵੀ ਇਹ ਵੱਡੀ ਜਿਹੜੀ ਦੇਣ ਹੈ, ਕਿਸੇ ਨੇ ਇਧਰ ਵੱਲ ਧਿਆਨ ਨਹੀਂ ਦਿੱਤਾ ਸੀ। ਇਹ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਦੀ ਦੇਣ ਹੈ ਜਿਹੜੀ ਇੰਨਾ ਇਹਨੂੰ ਯੂਨੀਵਰਸਿਟੀ ਇੱਕ ਦਾ ਦਰਜਾ ਦੇਣਾ, ਤੇ ਸਾਡੇ ਹਲਕੇ ਨੂੰ ਬਹੁਤ ਮਾਣ ਵਾਲੀ ਗੱਲ ਹੈ। ਜਿਹੜਾ ਹੋਰ ਘਾਟਾ ਉਹ ਪੂਰੀ ਹੋ ਜਾਊਗੀ।
ਸਰ, ਕੁਛ ਹੈ ਇਸ ਤਰ੍ਹਾਂ?
ਐਡੀ ਗੱਲ ਨਹੀਂ, ਵੱਡੇ ਤੋਂ ਵੱਡੇ ਉਹ ਕੰਮ ਕਰ ਰਹੇ ਨੇ ਤਾਂ ਬਹੁਤ ਛੋਟੀਆਂ ਗੱਲਾਂ ਹੋ ਸਕਦਾ, ਕੋਈ ਏਡੀ ਗੱਲ ਨਹੀਂ।